ਸਵੇਰ ਦਾ ਟਾਈਮ, ਆਪਾਂ ਚੱਲੇ ਕੰਮ ਤੇ। ਹਾਂਜੀ ਭਾਜੀ, ਚੱਲੀਏ ਕੰਮ ਤੇ ਫਿਰ। ਚਲੋ, ਕੀ ਕੰਡੇ ਉੱਠ ਗਏ ਜੀ? ਉੱਠ ਗਿਆ ਕਾਕਾ ਹੀ? ਹਾਂ, ਲੈ ਆ ਟੋਕਰੀ ਲਿਆਂਦੀ ਰਮਾਲ, ਫਸਟ ਕਲਾਸ ਰਮਾਲ।
ਰੱਖਣ ਲੱਗੀ ਨਾ ਤਾਂ ਟੋਕਰੀ ਲਿਆਂਦੀ ਜੋੜੇ ਹੋਣੇ।
ਚੱਲ ਠੀਕ ਹੈ, ਹੈਂ, ਮਿਲਦੇ ਫਿਰ ਸ਼ਾਮੀ। ਬਾਏ ਬਾਏ ਫਤਿਹ, ਮਿਲਦੇ ਫਿਰ ਸ਼ਾਮੀ ਪੁੱਤ ਜੀ। ਦੱਸੋ ਤੇ ਜੇ ਮੈਂ ਤੁਹਾਨੂੰ ਅੱਗੇ ਵੀ ਕਹਿ ਕੇ ਜਾਂਦਾ, ਜੇ ਮੰਜੇ ਤੋਂ ਥੱਲੇ ਉਤਰਿਆ ਨਾ ਵਹਿੰਦਾ ਰਹੀ। ਚੱਲ ਚੱਲੇ ਆਪਾਂ ਫਿਰ, ਚੱਲੇ ਆ ਕੰਮ ਤੇ। ਮੋਟਰਸਾਈਕਲ ਬਾਹਰ ਕੱਢ ਲਿਆ, ਬਾਈ ਨੂੰ ਡਿੱਕਣ ਡਿਆ, ਆਇਆ ਨਹੀਂ ਵੀਰ ਉਹ। ਮੈਂ ਠੀਕ ਹੈ ਬਾਈ, ਮੈਂ ਹੀ ਜਾਣਾ। ਲਓ ਜੀ, ਸ਼ਾਮ ਦਾ ਟਾਈਮ, ਕੰਮ ਤੋਂ ਆ ਗਏ ਆ ਤੇ ਹੁਣੇ ਅਜੇ ਕੰਮ ਤੋਂ ਆਈ ਹਾਂ, ਸਾਢੇ ਪੰਜ ਛੇ ਵਜੇ ਕੰਮ ਤੋਂ ਆਏ ਆ ਤੇ ਮੈਂ ਕਿਹਾ ਫਤਿਹ ਦੀ ਮੈਡੀਸਨ ਲੈ ਆਈਏ, ਇਹ ਵੀ ਠੀਕ ਨਹੀਂਗਾ।
ਬੂਟ ਬੂਟ ਜੇ ਪਾ ਲਾਂ ਜੁੱਤੀ ਜਿਹੀ।
ਫਤਿਹ ਚੱਲੇ ਮੈਡੀਸਨ ਲੈਣ ਵਾਸਤੇ। ਖੰਘਣ ਖੁੰਘਣ ਬੜਾ ਡਿਆ, ਠੰਡ ਲੱਗ ਗਈ ਲੱਗਦਾ। ਬਾਹਰ ਤੈਨੂੰ ਕੱਢੀ ਟਾ। ਸਿਲੰਡਰ ਤੇ ਆਪਾਂ ਲੈ ਲਿਆ, ਇੱਧਰ ਰਸਤਾ ਲੈ ਕੇ ਸਿਲੰਡਰ ਨਾਲ ਚਿੰਕਲ ਇੱਥੇ ਅੱਜ ਫ੍ਰੀ, ਅੱਜ ਸੰਡੇ। ਮੈਂ ਕਿਹਾ ਰੋਹ ਪੀਨੇ ਆ, ਰੋਹ ਲੱਗਿਆ ਪੀਣ,
ਇੱਧਰ ਉਸਤਾਦ, ਹੈਲੋ, ਇੱਧਰ ਹੈਲੋ, ਗੱਲ ਤਾਂ ਸੁਣ ਲੈ ਯਾਰ।
ਬਾਹਰ ਸੁੱਟਿਆ।
ਰੋਜ਼ ਚ ਪੂਤਨਾ ਨਹੀਂ ਪਾਉਣਾ ਤੇ ਨਾ ਨਿੰਬੂ ਪਾਉਣਾ, ਠੀਕ ਆ? ਹਾਂ, ਨਮਕ ਪਾ ਦੀ ਬਸ।
ਸਹੀ ਗੱਲ, ਚੰਗਾ ਕਹਿੰਦਾ ਨਾ ਬੋਤਲਾਂ ਨਾ ਨਮਕ ਨਾ ਕੁਛ ਨਹੀਂ ਪਾਉਣਾ ਸਾਨੂੰ। ਆਪਾਂ ਖਲੋਤੇ ਆ ਆਰਿਆ ਬਾਬਾ ਦੇ ਕਾਲਜ ਦੇ ਸਾਹਮਣੇ। ਹੋਰ ਚੰਗਲ ਠੀਕ ਠਾਕ ਨਜ਼ਾਰੇ
ਵਿਚਾਰੇ
ਮੇਲਾ ਆਵੇ, ਮਿਹਨਤ ਕਰਨੀ ਡਿਆ ਵੀ ਲੈ ਵੀ
ਹਾਂ, ਕਰਨੀ ਚਾਹੀਦੀ, ਹੱਥ ਮਿਹਨਤ ਕਰਨੀ ਚਾਹੀਦੀ।
ਲੈ ਵੀ ਰੋਹ ਆ ਗਈ ਆਪਣੀ, ਰੋਹ ਪੀਣੀ ਚਾਹੀਦੀ ਕਦੀ ਕਦੀ। ਵੈਸੇ ਕੋਈ ਸਬਜ਼ੀ ਮੰਡੀ ਆਇਆ ਸੀ ਆਪਾਂ ਤੇ ਸਬਜ਼ੀ ਆਪਾਂ ਲੈ ਲਈ ਹੈ।
ਵਿਹਲੇ ਅੱਜ, ਵਿਹਲੇ ਚਿੱਟੇ, ਕੋਈ ਕੰਮ ਨਹੀਂ, ਬਸ ਸਬਜ਼ੀਆਂ ਭਾਜੀਆਂ ਇਕੱਠੀਆਂ ਕਰਨ ਡਏ ਅੱਜ। ਸਬਜ਼ੀ ਲੈ ਲਈ, ਸੈਂਟਰ ਭਰਾ ਲਿਆ। ਚਿੰਕਲ ਵੀ ਅੱਜ ਨਾਲ ਹੀ ਘੁੰਮਣ ਡਏ ਆਪਾਂ ਇੱਥੇ ਲ- ਸਬਜ਼ੀ ਮੰਡੀ। ਨਗਰ ਕੀਰਤਨ ਦੇ ਕਰੋ ਦਰਸ਼ਨ। ਜੀ ਭਾਜੀ ਸਵੇਰ ਦੇ ਬੈਠੇ ਆ ਕੰਬਲ 'ਚ,
ਫਤਿਹ ਦਾ ਵੀ ਸਰ ਗਿਆ ਉਹ ਖੋਲ ਕੇ।
ਕੰਬਲ 'ਚ ਬੈਠਾ ਸਵੇਰ ਦਾ ਫਤਿਹ, ਤੇ ਹੁਣ ਘੜੀ ਮੈਂ ਕਿਹਾ ਇਹਨੂੰ ਤੋਰ ਫੇਰ ਦਿੰਦੇ ਮਾੜਾ ਮੋਟਾ।
ਉਹਨੇ ਡੱਬੇ ਖਿਲਾਰਦੇ ਹੁਣ। ਖੋਲੋ ਖੋਲੋ।
ਚਲੋ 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 ਚੱਲੀਏ, ਚਲੋ ਚੱਲੀਏ, ਚਲੋ ਚੱਲੀਏ। ਕੀ
ਕਾਲਾ ਆਲੂ।
ਲੈ ਵੀ ਤਿੰਨ ਚਾਰ ਦਿਨ ਹੋ ਗਏ ਔਲੇ ਲੈਂਦੇ ਸੀ,
ਉਹਨੇ ਗਿੱਲੇ ਨਾ ਕਰਿਓ, ਧੋ ਕੇ ਨਾ ਕਰਿਓ, ਖਰਾਬ ਹੋ।
ਖਰਾਬ ਤਾਂ ਨਹੀਂ ਹੋ ਗਏ? ਠੀਕ ਹੀ ਆ। ਇਹਨਾਂ ਨਾਲ ਲੱਗਾ ਅਚਾਰ ਲੱਗਾ ਬਣਾਉਣ ਮੈਂ ਆਪਣੇ ਤਰੀਕੇ ਨਾਲ ਵਧੀਆ ਮੈਂ ਬਣਾਉਣਾ ਹਾਂ। ਫਿਰ ਰੋਟੀ ਰਾਟੀ ਲਾਓ ਯਾਰ, ਭੁੱਖ ਬੜੀ ਲੱਗੀ। ਥੋੜੇ ਜਿਹੇ ਨਾ ਆਹ ਗਲ ਜੇ ਗਏ ਆ, ਗਲ ਗਏ, ਕੀ ਹੋ ਗਿਆ, ਖਰਾਬ ਜਿਹੇ ਹੋ ਗਏ ਨਾ। ਸਾਫ ਸਾਫ ਕੱਢ ਲੈਂਦੇ ਵਿੱਚੋਂ। ਲੈ ਵੀ ਔਲੇ ਕੱਢ ਲਏ ਥੋੜੇ ਬਹੁਤ ਆਪਾਂ, ਬਾਕੀ ਜਿਹੜੇ ਖਰਾਬ ਖਰੂਬ ਆਪਾਂ ਸੁੱਟਤੇ, ਸਾਫ ਕਰ ਲਏ ਆਪਾਂ ਤਕਰੀਬਨ। ਲੈ ਵੀ ਥੋੜੇ ਜਿਹੇ ਔਲੇ ਆ ਤੇ ਆਪਾਂ ਇਹਨੂੰ ਕਹਿੰਦੇ ਕਰਨ ਆ ਕੀ ਇਹ ਮੇਥਰੇ, ਇਹਨੂੰ ਮੇਥੇ ਜੋ ਵੀ ਆ, ਇਹਨੂੰ ਆਪਾਂ ਥੋੜਾ ਨੂੰ ਭੁੰਨਣਾ ਇਹਨਾਂ ਨੂੰ।
ਇਹ ਮੇਥਰੇ। ਮੇਥੇ। ਹੈਗੀ ਆ ਵੀ ਪਾ ਦਿਓ ਕਲੌਂਜੀ।
ਇਹ ਭੁੰਨਣੀ
ਹਮ।
ਥੋੜੀ ਪਾਵਾਂਗੇ, ਥੋੜੀ ਪਾਵਾਂਗੇ ਸੌਂਫ।
ਹੁਣ ਥੋੜੀ ਪਾਵਾਂਗੇ ਰਾਈ।
ਤਿੜ ਤਿੜ ਕਰਨ ਡਿਆ, ਤਿੜ ਤਿੜ।
ਉਹ ਸਾਰੀ ਰਾਈ ਬੁੜਕ ਕੇ ਆਉਣ ਡਈ ਨਾ ਬਾਹਰ, ਘੜੀ ਰਿੱਝ ਲੈਣ ਦੋ।
ਕਿਤੇ ਨਹੀਂ ਰਾਈ ਉਹ ਰਿੱਝਣ ਨੂੰ ਇਹ ਉਹ ਖੀਰ ਵਾ। ਠੀਕ ਆ, ਬਸ ਇੰਨਾ ਹੀ ਕਰਨਾ ਇਹਨੂੰ, ਇਹਨੂੰ ਮਿਕਸ ਕਰ ਦੇਣਾ ਆਪਾਂ ਇਹਦੇ 'ਚ। ਲੈ ਭੁੱਜ ਗਿਆ ਆਪਣਾ ਮਸਾਲਾ। ਇਹ ਥੋੜਾ ਆਪਾਂ ਤਾਂ ਪਾਇਆ, ਸਾਡੇ ਕੋਲ ਪੀਸਾ ਵੀ ਥੋੜਾ ਹੈਗਾ ਮਸਾਲਾ, ਉਹ ਆਪਾਂ ਪਾ ਦੇਣਾ ਵਿੱਚ।
ਥੋੜਾ ਸਾਬਤ ਪਾਉਣਾ, ਮਤਲਬ ਕਿ ਥੋੜਾ ਪੀਸਾ ਹੋਇਆ।
ਚਲੋ ਫਸਟ ਕਲਾਸ ਹੋ ਗਿਆ, ਬੰਦ ਕਰ ਦਿਓ। ਥੋੜਾ ਜਿਹਾ ਪਾਵਾਂਗੇ ਇਹ 'ਚ ਤੇਲ। ਬਸ ਤੇ ਉਹਦੇ ਵਿੱਚ ਹੁਣ ਕਰਾਂਗੇ ਆਪਾਂ ਔਲੇ ਸੁੱਟ ਦਾਂਗੇ, ਇਹਨੂੰ ਕਰਾਂਗੇ ਫਰਾਈ। ਲੈ ਮੇਰੇ ਨੇ ਸੁੱਟਤੀ। ਉਸਤਾਦ ਜੀ, ਉਸਤਾਦ ਜੀ ਇੱਦਾਂ ਨਹੀਂ ਕਰਨਾ।
ਗੁੱਸਾ ਪੂਰਾ, ਗੁੱਸਾ ਪੂਰਾ ਉਹਨੂੰ ਅੱਜ।
ਇਹਨੂੰ ਵਾਕਰ ਹੁਣ ਘੱਟ ਹੀ ਬਾਲੀਦਾ ਆਪਾਂ ਹੁਣ। ਰਾਤ ਦੇ ਟਾਈਮ 'ਚ ਰੋਟੀ ਬਣਾਈ ਤੇ ਉਦੋਂ ਆ ਜਾਂਦਾ ਵਾ ਰਸੋਈ 'ਚ। ਤੇਲ ਹੋ ਚੁੱਕਾ ਗਰਮ, ਆ ਗਈ। ਗੈਸ ਘੱਟ ਕਰੋ ਹਾਂ ਯਾਰ। ਇਹਨੂੰ ਕੀ ਕਰਨਾ, ਇਹਨੂੰ ਮਤਲਬ ਆਪਾਂ
ਆਪਾਂ ਫਰਾਈ ਮਤਲਬ ਕਰਨਾ ਇਹਨੂੰ ਔਲਿਆਂ ਨੂੰ। ਹੋਰ ਪਾ ਲਓ ਵਿੱਚ ਹੋਰ।
ਸਾਰੇ ਪਾ ਦੇਣੇ ਆ ਤਕਰੀਬਨ ਜਿਹੜੇ ਹੈਗੇ ਆ, ਕਿੱਲੋ ਕੁ ਦੇ ਹੈਗੇ ਨੇ। ਫਤਿਹ ਭੁੱਖ ਲੱਗੀ ਬਾਊ ਨੂੰ। ਹਾਂ ਇਹਨੂੰ ਇੱਕ ਵਾਰੀ ਰਹਿ ਗਈ।
ਮੈਂ ਹੋਰ ਨਾ ਨਾ ਪਾਓ, ਬਾਕੀ ਬਾਅਦ ਵਿੱਚ ਪਾ।
ਤੇ ਰੰਗ ਥੋੜਾ ਜਿਹਾ ਹੋ ਗਿਆ ਚੇਂਜ ਇਹਨਾਂ ਦਾ। ਕਿਉਂ ਵੀ ਦੋ ਬੰਦੇ ਲੱਗੇ ਅਚਾਰ ਪਾਉਣ ਅੱਧੀ ਰਾਤ। ਰੋਟੀ ਲਾਤੀ ਨਾ ਅਜੇ ਕਿੱਥੇ?
ਲਾਤੀ ਨਾ, ਹਲੇ ਲਾਉਣੀ। ਫਤਿਹ ਕਹਿੰਦਾ ਮੈਂ ਲਾਉਣੀ ਤੇ ਮੈਂ ਭਰਾਵਾ ਤੂੰ ਲਾ ਲਾ।
ਲੈ ਵੀ ਕਿਰਨ ਥੋੜੀ ਜਿਹੀ ਹੈਲਪ ਕਰਾਉਣ ਡਈ ਮੇਰੇ ਨਾਲ ਵੈਸੇ ਤੇ।
ਇੱਕ ਚਮਚ ਪਾਵਾਂਗੇ ਆਪਾਂ ਪਹਿਲਾਂ ਹਲਦੀ, ਫਿਰ ਇਸ ਤੋਂ ਬਾਅਦ ਪਾਵਾਂਗੇ ਨਮਕ,
ਲੂਣ ਹੋਰ ਪਾ ਦੋ ਥੋੜਾ।
ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ।
ਲਓ ਜੀ, ਤੇਲ ਥੋੜਾ ਜਿਹਾ ਪੈ ਗਿਆ ਵੱਧ, ਕੋਈ ਗੱਲ ਨਹੀਂ, ਬਾਕੀ ਆਪਾਂ ਤੇਲ ਕੱਢ ਲੈਣਾ ਵਾ। ਤੇ ਬਾਕੀ ਇਹ ਵਧੀਆ ਹੁਣ ਅਸੀਂ ਜਿਹੜੇ ਮਸਾਲੇ ਪੀਸੇ ਉਹ ਪਾ ਦੇਣੇ ਆ। ਬਹੁਤ ਬਹੁਤ ਜਿਹੜਾ ਮਸਾਲਾ ਆਪਾਂ ਤੁਹਾਨੂੰ ਭੁੰਨਿਆ ਸੀ ਉਹ ਆਪਾਂ ਵਿੱਚ ਪਾਤਾ ਹੁਣ। ਲਓ ਵੀ ਪੰਜਾਂ ਮਿੰਟਾਂ 'ਚ ਅਚਾਰ ਬਣ ਕੇ ਰੈਡੀ। ਮੈਂ ਵੀ ਡੱਬੇ 'ਚ ਪਾਤਾ ਅਚਾਰ। ਹਾਂਜੀ, ਵੇਖੋ ਮੈਂ ਨਾ ਇਹਨੂੰ ਰੋਕਦਾ ਵਾਂ ਤੇ ਇਹਨੇ ਰੋਣ ਡੈ ਪੈਣਾ ਉਹਨੂੰ।
ਰੁਕ ਗਏ, ਪਤਾ ਚੱਲ ਪੈਣੇ, ਚੱਲ ਪਏ ਹੁਣ ਫਿਰ ਐਕਟਿਵ ਹੋ ਗਏ। ਫਤਿਹ ਬੰਦ ਕਰਦੀ ਪੁੱਤ।
ਉੱਪਰ ਗਈ ਤੇ ਫਿਰ ਇਹਨੂੰ ਬਾਅਦ ਵਿੱਚ ਇਹਨੂੰ ਖੜਿਆ ਪਹਿਲਾਂ,
ਅੱਛਾ, ਧੁੱਪੇ ਬਹਿ ਜਾ ਕਰੋ ਨਾ ਮਗਰੋਂ, ਜਦੋਂ ਮੈਂ ਕੰਮ ਤੇ ਚੱਲ ਜਾਂਦਾ ਫਿਰ ਹਨਾ।
ਫਿਰ ਮੰਜੀ ਡਾਹੀ ਉੱਪਰ ਕੋਠੇ ਤੇ ਜਾ।
ਤੇ ਟਾਈਮ ਸਾਢੇ ਦਸ ਹੋ ਗਏ। ਭਾਈ ਸਾਹਿਬ ਫਤਿਹ ਪੁੱਤ ਹੁਣ ਬਸ ਕਰੋ, ਹੁਣ ਬੰਦ ਕਰ ਦਈਏ। ਹੈਂ, ਆ ਜਾਣੀ ਤੋਕੇ, ਆ ਜਾ ਤੋਕੇ, ਅੱਗੇ ਕਿ ਨਹੀਂ ਛੱਡੀ, ਮਗਰੋਂ ਛੱਡੀ। ਆ ਜਾ ਆ ਜਾ ਆ ਜਾ, ਇੱਧਰ ਆ, ਆ ਜਾ ਆ ਜਾ ਆ ਆ ਜਾ ਪੁੱਤ।
ਏਦਾਂ ਲੱਗਾ ਹੋਵੇ ਨਾ ਕੁਛ, ਜਿੱਦਾਂ ਡਿੱਗ ਵੀ ਪਵੇ ਤੇ ਤਾਂ ਵੀ।
ਆ ਮੈਂ ਲਿਆਂਦੀ ਆ ਫੋਮ ਜੀ ਇੱਥੇ ਲਾ, ਇੱਥੇ ਨਾ ਸਾਡੀ ਅੱਸੀ ਬੜੀ ਤਿੱਖੀ ਹੈ ਇਹਦੀ ਆ ਲੱਕੜ ਜਿਹਦੀ ਨਾ ਅੱਸੀ ਬੈੱਡ ਦੀ ਢੋ ਜਿਹੜੀ ਅੱਸੀ, ਫਿਰ ਨਾ ਫਤਿਹ ਕੇਵਲ ਇੱਥੇ ਸਿਰ ਸੁਰ ਨੂੰ ਜੋ ਮਾਰ ਲੈਂਦਾ ਵਾ, ਤੇ ਇੱਕ ਦੇ ਤਾਂ ਕੰਨ ਵੱਜ ਗਿਆ ਇੱਥੇ ਇੱਧਰਲੇ ਬੰਨੇ ਤੇ ਬੜਾ ਬਲੱਡ ਆਇਆ। ਤੇ ਹੁਣ ਨਾ ਮੈਂ ਫੋਮ ਜਿਹੀ ਲਿਆਂਦੀ, ਇੱਥੇ ਫੋਮ ਆ ਪੇਸਟ ਕਰ ਦੇਣੀ। ਬਾਕੀ ਜਦੋਂ ਜ਼ੋਰ ਪਊਗਾ ਤਾਂ ਫਿਰ ਕਮਰਾ ਵੀ ਆਪਾਂ ਤਿਆਰ ਕਰਨਾ, ਮੋਡੀਫਾਈ ਕਰਨਾ। ਸਾਹਿਬ ਜੀ ਸਾਹਿਬ ਜੀ ਸਾਹਿਬ ਜੀ ਸਾਹਿਬ ਜੀ ਸਾਹਿਬ ਜੀ ਸਾਹਿਬ ਜੀ। ਚਲੋ ਠੀਕ ਆ ਫਿਰ, ਟਾਈਮ ਹੋ ਗਿਆ ਸਾਢੇ ਦਸ ਦਾ, ਮਿਲਦੇ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਲੈ ਵਲੌਗ ਸਾਡਾ ਦੋ ਤਿੰਨ ਦਿਨ ਤੋਂ ਆਇਆ ਨਹੀਂ, ਥੋੜ੍ਹਾ ਬਿਜੀ ਸੀ ਆਪਾਂ ਕੰਮ ਦੇ ਚੱਕਰ 'ਚ, ਨਹੀਂ ਆ ਸਕਿਆ ਸਾਡਾ ਵਲੌਗ। ਠੀਕ ਹੈ ਫਿਰ, ਮਿਲਦੇ ਤੁਹਾਨੂੰ ਸਵੇਰੇ। ਫਤਿਹ ਕਹਿ ਦਿਓ ਬਾਏ ਬਾਏ, ਫਤਿਹ ਬਾਏ ਬਾਏ ਕਹਿ ਦਿਓ, ਫਤਿਹ ਬਾਏ ਬਾਏ ਕਹਿ ਦਿਓ, ਬਾਏ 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 ਬਾਏ।